ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਹੈਗੇ ਵਲੌਗ। ਵਲੌਗ ਨੂੰ ਐਂਡ ਤੱਕ ਜਰੂਰ ਦੇਖੋ। ਵਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜਰੂਰ ਕਰੋ। ਤੇ ਚਲੋ ਜੀ, ਆਪਾਂ ਸਾਰੇ ਕੰਮ ਨਿਬੇੜ ਲਏ ਤੇ ਆਪਾਂ ਹੋ ਗਏ ਤਿਆਰ। ਆਪਾਂ ਅੱਜ ਜਾ ਕੇ ਆਉਣੇ ਜੱਸੜ ਵਾਲ ਰਾਜ ਭੈਣ ਲਵੇ, ਨਾਲ ਉੱਧਰ ਦੂਜੀ ਭੈਣ ਲਵੇ ਜਾਵਾਂਗੇ ਤੇ ਆਪਾਂ ਮਾਸੜ ਜੀ ਦਾ ਪਤਾ ਲੈ ਕੇ ਆਉਂਦੇ ਹਾਂ। ਸਾਡਾ ਫੁੱਫੜ ਵੀ ਲੱਗਦਾ, ਮੈਂ ਤਾਂ ਪਰ ਮਾਸੜ ਹੀ ਕਹਿੰਦੀ ਹੁੰਦੀ ਹੈਗੀ, ਲੱਗਦਾ ਤਾਂ ਸਾਡਾ ਫੁੱਫੜਾ। ਮੈਂ ਉੱਧਰ ਹੀ ਰਿਸ਼ਤੇਦਾਰੀ, ਆਪਦੀ ਭੈਣ ਵਾਲੀ ਰਿਸ਼ਤੇਦਾਰੀ ਵਰਤਦੀ ਹਾਂ। ਮੈਂ ਮਾਸੜ ਕਹਿੰਦੀ ਹੁੰਦੀ ਹਾਂ, ਉਹਦਾ ਪਤਾ ਲੈ ਕੇ ਆਉਣੇ ਗੇ। ਰਾਜਿੰਦਰ ਹੋਰਾਂ ਤਾਂ ਜਾਇਆ ਨਹੀਂ ਤੇ ਪਹਿਲਾਂ ਮੈਂ ਇੱਥੇ ਜਾਇਆ ਨਹੀਂ ਗਿਆ। ਆਪਾਂ ਅੱਜ ਜਾਂਦੇ ਹਾਂ ਜੀ, ਆਪਾਂ ਉੱਥੇ ਜਾ ਕੇ ਮਿਲਦੇ ਹਾਂ ਹੁਣ ਤੁਹਾਨੂੰ। ਮੈਂ ਤਾਂ ਇਹ ਨਾ ਆਈ ਲੱਗੀ ਜਾਂਦਾ ਵੀ ਦੀਦਾ ਕਿਵੇਂ ਹੋਊਗਾ ਵਿਚਾਰੇ ਨੂੰ।
ਆ ਦੇਖ ਲੈ ਕਿੱਡੀ ਕਿੱਡੀ ਅੱਖਾਂ ਨੇ, ਦੇਖ ਸਾਹਮਣੇ।
ਕਿੱਥੇ ਨੇ?
ਆ ਦੇਖ ਖੁੱਲੀਆਂ, ਇਧਰੋਂ ਦੇਖ ਵੀ ਤੀਵਰਾ ਕਰ ਦੇ, ਕਿੰਨੀਆਂ ਖੁੱਲੀਆਂ ਅੱਖਾਂ ਨੇ। ਦੇਖ, ਆ ਦੇਖ, ਹੈ ਨੀ ਕੀ ਜਾਂਦਾ।
ਨਾ ਇਹ ਪੂੰਛ ਪੂੰਛ ਜੀ ਮਾਰੋ ਵੀ ਬੈਠਾ ਢਿੱਟ ਰਿਹਾ ਜਾ।
ਆ ਦੇਖ ਹੁਣ ਦੇਖ, ਆ ਹੈ ਨੀ ਅੱਖਾਂ, ਇੰਨੀਆਂ ਤਾਂ ਅੱਖਾਂ, ਏਡੇ ਏਡੇ ਤਾਂ ਅੱਖਾਂ ਨੇ।
ਜਦੋਂ ਉੱਪਰ ਦੇਖਦਾ ਉਦੋਂ ਪਤਾ ਲੱਗਦਾ।
ਲੈ ਜੀ, ਮੈਂ ਤੈਨੂੰ ਉਹੀ ਕਹੀ ਜਾਂਦੇ ਨੇ ਕਿ ਇਹਦਾ ਦੀਂਹਦਾ ਨਹੀਂ ਹੈਗਾ।
ਸੁਸਤ ਜਿਹਾ ਵਾਲਾ ਗਾ।
ਸਸਤੇ ਤਾਂ ਹੋਈ ਨੀ, ਅੰਦਰ ਨਹੀਂ ਵੜਨ ਦਿੰਦਾ ਵਿਚਾਰਾ, ਚਿੜੀ ਨਹੀਂ ਛਿਪਣ ਦਿੰਦਾ ਇਹ।
ਇਹ ਆਪਾਂ ਨੂੰ ਜਾਣਦੇ ਕਰਕੇ ਬੈਠਾ ਹੈਗਾ।
ਆ ਮਾੜਾ ਜਿਹਾ ਗੇਟ 'ਚ ਖੜਕਾ ਹੋ ਜੇ, ਉਹ ਜਾਂਦਾ ਡਾਕ ਵਾਂਗੂ ਭੱਜਿਆ ਇਹ। ਗੱਲ ਕਰ, ਵਿਚਾਰਾ ਬੰਨ ਰੱਖਿਆ, ਹੁਣ ਕੀ ਕਰੀਏ? ਹੁਣ ਇਹਦਾ ਐਂ ਫਿਕਰ ਹੋ ਰੱਖਿਆ, ਮੈਂ ਛੱਡਦੇ ਨਹੀਂ ਹੈਗੇ, ਮੈਨੂੰ ਬੰਨ ਰੱਖਿਆ ਅੱਜ।
ਜਿਮੀ।
ਉਹ ਰੋਜ਼ ਇਹ ਖੁੱਲਾ ਰਹਿੰਦਾ ਗਾ।
ਜਿਮੀ, ਮੈਨੂੰ ਤਾਂ ਐਂ ਡਰ ਲੱਗਦਾ ਉਹ ਬੁਰਕਾ ਨਾ ਭਰ ਲੇ।
ਆਪ ਨਹੀਂ, ਹੁਣ ਨਹੀਂ ਭਰਦਾ ਹੈਗਾ, ਹੁਣ ਤੈਨੂੰ ਹੈ ਨਹੀਂ ਕੁਛ ਖਾਣ ਨੂੰ।
ਨਾ ਨਾ, ਆਏ ਤੇ ਆਏ ਤੇ ਇਹਦੇ ਲੱਤਾਂ ਤੇ ਕਰ ਅੱਜ ਐ ਫੜਾਉਂਦਾ
ਜਿਮੀ।
ਲੈ ਐ ਤਾਂ ਚੌੜ ਕਰੂਗਾ ਤੇਰੇ ਨਾਲ।
ਫਿਰ।
ਜਿਮੀ।
ਅੱਜ ਚੌੜ ਵੀ ਮੈਂ ਚੌੜ ਕਰਦੀ ਹਾਂ।
ਹਾਂ, ਮੈਨੂੰ ਤਾਂ ਡਰ ਲੱਗਦਾ।
ਨਹੀਂ, ਉਹੀ ਡਰੀ ਜਾਂਦਾ,
ਨਾ ਨਾ, ਇਹ ਊਂ ਅੱਜ ਕੁਛ ਨਹੀਂ।
ਜਿਮੀ। ਜਿਮੀ।
ਡਰਦਾ ਹੋਗਾ।
ਜੀਮੂ ਨਾ ਨੀ ਸਾਡੀ ਖੰਡ ਖੰਡ।
ਹਟ ਹਟ। ਹਾਂ ਹਾਂ ਹਾਂ।
ਪਹਿਲਾਂ ਮੈਂ ਤਾਂ ਆਈ ਤੇ ਮੈਂ ਕਿਹਾ ਵੀ ਜੀਭ ਪੀਤੀ ਨੇ ਫੋਟੋ ਦਿਖਾਈ ਤੇ ਮੈਂ ਕਿਹਾ ਕਿਤੇ ਵੀ ਜੀਭ ਐ ਐ ਕਰੀ ਆ।
ਸਾਡੀ ਖੰਡ ਆ ਨਾ ਜੀ ਮਾਮਾ ਮਾਮਾ।
ਲੈ,
ਆਏ ਨਾ ਆਏ ਨਾ ਆਏ ਤਾਂ ਦੰਦੀ ਵੱਢ ਫਿਰ ਆਏ ਨਾ ਚੱਕ ਲੈ।
ਮੈਨੂੰ ਆਏ ਨਹੀਂ ਪਤਾ ਡਰ।
ਇਹ ਆਪਣੇ ਵਾਲਾ ਵੀ ਤੇ ਹੋਇਆ ਏ।
ਆਏ ਤਾਂ ਜੀ ਕਰਦਾਗਾ, ਇਹਦਾ ਚੌੜ ਕਰਦਾ ਕਰਦਾ।
ਹੁਣ ਵਧੀਆ ਹੋ ਗਿਆ, ਜਦੋਂ ਬਾਲ ਜਿਕੜ ਤੋਂ ਬਾਲ ਹੀ ਆਏ ਜੇ ਲੱਗੇ ਵੀ ਇਹ ਕਿਵੇਂ ਕਿਵੇਂ ਉਹ ਕਰ ਲਿਆ।
ਨਾ ਜਿਵੇਂ ਐ ਨਹੀਂ ਕਰਨਾ, ਦੰਦੀ ਨਹੀਂ ਵੱਜਣੀ, ਦੰਦੀ ਨਹੀਂ ਵੱਜਣੀ।
ਦੇਖ
ਖੰਡ ਨਾ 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 ਖੰਡ ਨਾ।
ਲੈ ਲੈ, ਫਿਰ ਤੇਰੇ ਨਾਲ ਭੈਣ ਜਾਊਗੀ ਉਹਦੇ
ਦੇਖਦੇ ਆਂ ਹੁਣ ਤੇ ਫਿਰ ਹੁਣ ਭੈਣ ਨਹੀਂ ਪੁੱਛਦੇ ਆਂ ਫਿਰ ਕੀ ਹੁਣ ਰਾਤ ਲੱਗੂ ਕਦੋਂ ਹੁੰਦੀ ਤੇ ਤੂੰ ਕਹਿੰਦੇ ਹੈ ਤੇ ਇੱਕ ਸਾਈਡ ਰਾਤ ਤੇ ਸਰ ਜੇ।
ਵੀ ਕਰਾ।
ਇਹ ਹੁਣ ਪਹਿਲਾਂ ਦੇ ਰਹੀ ਸੀ ਨਾ ਉਦੋਂ, ਚਲੋ ਉਸੇ ਨੂੰ ਲੈ ਜਾਵਾਂਗੇ।
ਹਾਂ,
ਤੂੰ ਵੱਡੀ ਜਾਂਦੀ ਵੱਡੀ ਤੂੰ।
ਹੁਣ ਨਹੀਂ ਕਿਤੇ ਵੀ ਠੀਕ ਵਧੀਆ ਹੋ ਜਾਂਦਾ।
ਵੱਡੀ ਆ।
ਹੋਰ ਹੁਣ ਸਟੈਂਟ ਜੀ ਦਾ ਫੇਰ ਪੰਗਾ ਪੈ ਜਾਣਾ।
ਹਜੇ ਫੇਰ ਡਰ ਲੱਗਦਾ ਹੈ ਹਨਾ।
ਹੋਰ ਇਹ ਚੀਜ਼ ਦਾ ਮੈਨੂੰ ਡਰ ਜਿਹਾ ਲੱਗਦਾ ਹੈਗਾ।
ਲੈ, ਦੰਦੀ ਵੜਦਾ ਗਾ, ਦੇਖ।
ਜਿਵੇਂ ਚੰਬਲੀ ਹੈ ਨਾ।
ਸੂਟ ਨਹੀਂ ਆਪਣੀ
ਹਾਂ, ਇੱਥੋਂ ਹੀ ਸ਼ੁਰੂ ਹੋਇਆ।
ਰਾਤ ਨੂੰ ਤੇ
ਉਹ ਤੋਂ ਇੱਧਰ ਨੂੰ ਕਰ ਲਿਆ, ਇੱਧਰ ਨੂੰ ਕਰ ਲਿਆ, ਇੱਧਰ ਨੂੰ ਕਰ ਲਿਆ, ਚੜ੍ਹਦੇ ਨੂੰ ਤਾਂ ਉੱਥੇ।
ਸੌਂ ਲੱਗੀਆਂ ਦੋ ਵਜੇ ਦੀਆਂ।
ਹੋਰ ਅਗਾ ਕੇ ਬੈੱਡ ਆ ਵੀ ਚੱਕ ਕੇ ਆਥਣੇ ਉਧਰ ਲੈ ਗਈਆਂ।
ਅਸੀਂ ਆਈ ਕਰਦੇ ਜਿੱਥੇ ਮਾੜਾ ਜਿਹਾ ਰਾਤ ਨੂੰ ਜੋਤ ਨੂੰ ਘੜੀਸ ਲੈਂਦੇ, ਮੈਂ ਦੂਜਾ ਧੁੱਪ
ਹੋਰ ਆਥਣੇ ਚੱਕ ਕੇ ਕਮਰੇ 'ਚ ਲੈ ਗਈਆਂ ਉਧਰ ਬਰਾਂਡੇ 'ਚ।
ਬਰਾਂਡੇ 'ਚ
ਉਹਦੇ ਰਾਤ ਕੱਟੀ, ਦਿਨ ਚੜ੍ਹਦੇ ਨੂੰ ਬੇਬਟ ਉਹ ਵੀ ਜਿਉਣ ਲੱਗ ਗਿਆ।
ਓਏ
ਹੋਰ ਕਿਤੇ ਵੀ ਨਾ ਥਾਂ ਰਿਹਾ।
ਬੋਲੀਆਂ ਬਣਾ ਲਈਆਂ। ਸਾਨੂੰ ਹਜੇ ਆ ਕੇ ਗਾਲਾਂ ਦੇਣ, ਫਲਾਨੀ ਚੀਜ਼ ਦੇ ਕਾਗਜ਼ ਨਹੀਂ ਦਿੱਤਾ ਤੇ ਉਹ ਚੀਜ਼ ਨਹੀਂ
ਕਿ ਕਾਗਜ਼
ਜਿੰਨੇ ਭਾਂਡੇ ਬੈਡਾਂ ਦੇ ਉੱਤੇ ਧਰੇ ਬੈਠੀਆਂ, ਜਿੱਥੇ ਤੇ ਕੇ ਉੱਥੇ ਥਾਲ, ਕੌਲੀਆਂ, ਬਾਟੀਆਂ।
ਕਾਗਜ਼ ਬਿਨਾਂ ਸਾਡਾ ਬੈੱਡ ਹੀ ਨਹੀਂ ਲੋਟ ਆਏ।
ਸਾਡੇ ਵਾਲਾ ਕੰਮ ਆ।
ਹੋਰ
ਬਈ ਜਦੋਂ ਰੋਟੀ ਜਦੋਂ ਰੋਟੀ ਖਾਣੀ ਹੋਇਆ ਕਰੇ, ਕੋਈ ਭਾਂਡਾ ਨਾ ਦਿਖਾਇਆ ਕਰੇ, ਆਖਿਆ ਕਰਨ ਬੈੱਡਾਂ ਤੇ ਹੋਣਗੇ।
ਅਸੀਂ ਤਾਂ ਆਪ ਆਈ ਕਰੇ ਕਰ ਬਾਹਰ ਵੀ ਫਰਕ ਜਾਂਦਾ।
ਬੰਦੇ ਭਿੱਜ, ਸੱਚੀ ਬੁਰੇ ਹਾਲ ਹੋਇਆ ਹੈ।
ਵਾਲਾ ਕੁਛ ਹੋਇਆ। ਜਦੋਂ ਪਾਪਾ ਲਾਹਿਆ ਗੱਡੀ 'ਚ, ਪਾਪੇ ਨੇ ਗੋਡਾ ਗੁੱਡਾ ਉੱਤਰ ਹੀ ਖੜਿਆ
ਦੇਖਿਆ ਤਾਂ ਵੀਰੇ
ਦੇਖੀ ਸੀ ਉਹਦਾ।
ਤਾ।
ਭੱਜ ਗਿਆ।
ਮੰਤਰੀਆਂ ਵਾਂਗੂ ਛਤਰੀ ਲੈ ਗਈ, ਉਹ ਤਾਂ ਮਿੰਟ ਚ ਮੰਜੇ ਤੇ ਪਾ ਤਾ ਵਿਚਾਰੇ।
ਉਹਨਾਂ ਤਾਂ ਇਹ ਨਹੀਂ ਯਾਦ ਰਿਹਾ ਮੇਰਾ ਗੋਡਾ ਵੀ ਪਵਾਇਆ ਹੋਇਆ, ਉਹ ਤਾਂ ਗੱਲ ਨਹੀਂ ਮੰਜੇ ਤੇ ਜਾਣ ਦੀ ਹੋ ਗਈ।
ਓਹ
ਉਹਨਾਂ ਕੋ ਉਹਦੇ ਮੰਜਿਆ ਥਾਂ ਬਚੇ ਸੀ ਬਸ
ਉਦੋਂ ਦੇ ਭੁੱਲੇ, ਚੱਲ ਵਧੀਆ ਸੈੱਟ ਹੋ ਗਿਆ ਗੋਡਾ।
ਨਾ। ਜਿੱਦੇ ਪਹਿਲਾ ਗੋਡਾ ਪਵਾਇਆ, ਪਹਿਲਾਂ ਅਸੀਂ ਮੰਜਾ ਲਗਾਈਆਂ, ਫਿਰ ਇੱਕ ਉਹ ਆਇਆ ਸੀ ਲੌਂਗ ਵਾਲਾ ਮੁੰਡਾ
ਹੂੰ।
ਗੁਰਪ੍ਰੀਤ।
ਗੁਰਪ੍ਰੀਤ, ਮੈਂ, ਰਾਜ, ਨਵੀ ਤੇ ਸਾਰੀਆਂ ਨੂੰ ਵਿੱਚੋਂ ਕੱਢਿਆ, ਫਿਰ ਥੱਲੇ ਚੱਕ ਕੇ ਲਿਆ ਤਾਂ ਫਿਰ ਚੱਕ ਕੇ ਇੱਥੇ ਧਰਿਆ ਉੱਤੇ,
ਅੱਛਾ,
ਨਾਲੇ ਗਾਲਾਂ ਦੇਈ ਜਾਵੇ ਸਾਰਿਆਂ
ਨਾਲੇ
ਨਾਲੇ ਗਾਲਾਂ ਦੇ।
ਨੂੰ।
ਗਾਲਾਂ ਦੇਈ ਜਾ।
ਹੋਰ ਐਤਕੀ ਤਾਂ ਜਮੀ ਨੀ ਪਤਾ ਲੱਗਿਆ, ਉੱਡ ਗਿਆ ਤਾਂ ਇੰਨਾ ਹੱਸਿਆ ਮੈਂ ਤਾਂ ਉਵੇਂ ਦੀਦਾ ਭੱਜਿਆ ਜਾਂਦਾ।
ਪਰ ਤਾਂ ਅਸੀਂ ਮਹੀਨਾ ਕੁ ਦੀਨ ਹੋਏ ਸੀ, ਐਤਕੀ ਤਾਂ ਸਾਨੂੰ ਇੱਕ ਦਿਨ ਦਾ ਵੀ ਨਹੀਂ ਪਤਾ ਲੱਗਿਆ।
ਮੀਆਂ ਚ ਲੰਘ ਗਿਆ ਚੱਲ।
ਸਾਰਾ ਕੁਛ ਆਈਂ ਲੰਘ ਗਿਆ।
ਨਾ ਤੁਰਨ ਲੱਗ ਗਿਆ ਸੀ ਐਤਕੀ, ਉੱਥੇ ਲੱਗ ਗਿਆ ਨਾ ਟਾਈਮ ਕਰਕੇ।
ਉੱਥੇ ਹੀ ਲੱਗ ਗਏ ਨਾ, ਉੱਥੇ ਦਿਨ ਵੱਧ ਲੱਗ ਗਏ ਐਤਕੀ, ਦੋ ਦਿਨ ਵੱਧ ਲੱਗ ਗਏ। ਦੋ ਦਿਨਾਂ ਨੇ ਵਧੀਆ ਕੰਮ ਸੈੱਟ ਕਰਤਾ ਸਾਡਾ। ਕੁਛ ਪਹਿਲਾਂ ਪਵਾਇਆ ਕਰਕੇ ਅ, ਪਤਾ ਲੱਗ ਗਿਆ ਵੀ ਇਹ ਤਾਂ ਇੰਨੀ ਕੁ ਤਕਲੀਫ ਤਾਂ ਹੁੰਦੀ ਹੀ ਹੁੰਦੀ ਹੈ ਨਾ।
ਕੁਝ ਰਾਤ ਟੇਢਾ ਵੱਢਿਆ ਹੋਇਆ ਇੱਥੇ, ਟੇਢਾ ਨੀ ਪਹਿਲਾਂ ਵਾਲੀ ਵਾਂਗੂ ਤਾਂ ਵੀ ਫਰਕ ਹੋਊ।
ਹਾਂ, ਹੋ ਸਕਦਾ ਹੈ।
ਹੂੰ।
ਨਾ ਨਾ, ਉਹ ਆਂਟੀ ਕਹਿੰਦੀ ਮੇਰੇ ਟੇਢੀ ਵੱਡੇ ਦੋਨੇ ਸਰਪੰਚ ਵਾਲੀ।
ਟਾਂਕੇ ਵੱਧ ਗਏ। ਫਿਰ ਉਹ ਕਿਹੜਾ ਵਿਚਾਰਾ, ਉਹ ਤਾਂ ਆਪ ਵਾਲੀ ਹੁੰਦੀ ਹੁੰਦੀ।
ਹਾਂ, ਉਹ ਕਹਿੰਦੀ ਮੈਂ ਔਖੀ ਹੋਈ ਆ।
ਉਹ ਤਾਂ ਹਜੇ ਵੀ ਨਹੀਂ ਸਮਾਰ ਕੇ ਤੁਰਨ ਲੱਗੀ ਹੈਗੀ।
ਪ੍ਰਦੀਪ ਦਾ ਆਪ ਦਿਖਾ ਕੇ ਆਇਆ ਸੀ, ਕਹਿੰਦਾ ਗੋਡਾ ਪਊਗਾ ਫਿਰ। ਮੈਂ ਕਿਹਾ ਹੁਣੇ ਤੋਂ ਹੀ ਮੈਂ ਕਿਹਾ ਹੋਰ ਕਿਤੇ ਦਿਖਾ।
ਕੌਣ ਕਹਿੰਦਾ?
ਪ੍ਰਦੀਪ ਬਸ ਦਿਖਾ ਕੇ ਆਇਆ ਸੰਗਰੂਰ।
ਅੱਛਾ।
ਨੀ ਗਈ ਕਿ ਉਹਨਾਂ ਕਿਵੇਂ ਟਾਈਮ ਪਾਸ ਕਰਿਆ।
ਨਾ ਨਾ, ਪਵਾਇਓ
ਕਈ ਕਹਿ
ਮੈਂ ਕਿਹਾ
ਨਾ ਭੈਣ,
ਦਿੰਦੇ ਨੇਗੇ
ਮੈਂ ਕਿਹਾ ਨਹੀਂ, ਮੈਂ
ਹਾਂ ਉਹੀ ਰਹਿ।
ਐਕਸਰਸਾਈਜ਼, ਮੈਨੂੰ ਕਿਦਾਂ ਦਾ ਕਿਹਾ
ਉਹਨੂੰ ਪੰਜ ਤਾਂ ਮੈਂ ਬਾਬਾ ਲਈ ਫਿਰਦੀ ਆ। ਉਹਨੂੰ ਮੈਂ ਆਖਿਆ ਸੀ, ਮੈਂ ਆਪੇ ਕਰਾ ਲਾ, ਉਰੇ ਆ ਜੀ ਮੇਰੇ ਲਵੇ।
ਆਹੋ। ਕੀ ਹੈਗਾ?
ਉਹਦੇ ਪੈਰ ਦਾ ਹੋਣਾ ਪੈਰ ਦਾ ਪਤਾ ਨਹੀਂ ਕੀ ਹੋ ਰਿਹਾ ਗਾ, ਕੁਛ ਉਹ ਕਈ ਥਾਂ ਮੈਂ ਦਿਖਾਇਆ, ਉਹ ਤਾਂ ਕਹਿੰਦੇ ਵੀ ਆਪਰੇਸ਼ਨ ਹੋ ਕੇ ਲੋਟ ਆਊਗਾ, ਵੀ ਆਪਰੇਸ਼ਨ ਕਰਾ ਲਾ।
ਹੈ? ਕੀ ਹੋ ਗਿਆ? ਹੱਡ ਹੁੱਡ ਨਿਕਲ
ਹੂੰ।
ਆ, ਬਿਮਾਰੀਆਂ ਜੀ ਉਦੋਂ ਮਾਰ ਲੈਂਦੀਆਂ ਨੇ ਨਾ।
ਹੁਣ ਤਾਂ ਬਾਹਲਾ ਹੀ ਉਹ ਹੋਇਆ ਪਿਆ ਗਾ,
ਜਦੋਂ ਤੁਰੇ ਨਹੀਂ ਜਾਂਦਾ ਬੰਦੇ ਤੋਂ।
ਸੁੱਜਿਆ ਪਿਆ ਪੈਰ, ਕਹਿੰਦੇ ਐ ਹੋਇਆ ਪਿਆ, ਪਤਾ ਨਹੀਂ ਉਹ ਮਾਸ ਵੀ ਪਾਟਿਆ ਹੋਇਆ ਹੈਗਾ।
ਮਾਸ ਨਾ ਪਾਟਿਆ ਹੋਵੇ। ਹੋਰ ਜੀਰੀ ਜੂਰੀ ਵਧੀਆ ਤੁਹਾਡੀ?
ਹਾਂ ਠੀਕ ਹੈ।
ਕਰਤੀ ਸਪਰੇ?
ਹਾਂ, ਇੱਕ ਤਾਂ ਕਰਤੀ।
ਤੁਹਾਡੇ ਉਹ ਪਾਣੀ ਨਹੀਂ ਖੜਦਾ ਹੋਣਾ ਨਾ ਬਈ ਜੀਰੀ ਚ?
ਨਾ, ਆਪਣੇ ਲੰਘੀ ਜਾਂਦਾ,
ਨਹੀਂ, ਆਉਂਦਾ ਤਾਂ ਹੈਗਾ, ਪਰ ਚਲਦੀ ਚੱਲ ਚ ਲੰਘ ਜਾਂਦਾ।
ਨਿਕਲ ਜਾਂਦਾ ਹੈਗਾ।
ਨਿਕਲ ਜਾਂਦਾ ਹੈਗਾ।
ਜੇ ਦੋ ਦਿਨ ਚਾਰ ਦਿਨ ਖੜ ਜੇ, ਫਿਰ ਕੰਮ ਜਿਹਾ ਖਰਾਬ ਹੋ ਜਾਂਦਾ।
ਤੇ ਸਾਰੀ ਤੇ ਤਾਂ ਇੱਕ ਹੋ ਗਈ ਜਮੀ
ਫੇਰ ਹੋ
ਨਹੀਂ,
ਹੌਲੀ ਹੋ
ਜਾਂਦਾ।
ਪਹਿਲਾਂ ਖੜ ਜਾਂਦਾ ਸੀ ਉਹ, ਜਦੋਂ ਦੀ ਆਪਾਂ ਭੜੋਲੀ ਦਵਾਤੀ ਨਾ ਅੱਡੇ ਲਵੇ, ਉਦੋਂ ਦਾ ਉਹ ਭੜੋਲੀ ਵਿੱਚ ਨਹੀਂ ਨਿਕਲ।
ਹੁਣ ਹਟ ਗਿਆ।
ਹਾਂ,
ਨਾ ਉਹਦੇ ਪਾਸੇ
ਆਪਣੇ ਨਹੀਂ ਆਉਂਦਾ,
ਆਪਣੇ ਨਹੀਂ
ਹਾਂ
ਜੇ ਆਪਣੇ ਉਹ ਖੇਤਾਂ 'ਚ ਨਹੀਂ ਆਉਂਦਾ,
ਆਉਂਦਾ, ਦੂਜੇ ਕੰਨੀ ਤੇ ਜਾਂਦਾ।
ਉਰਾ ਆਉਂਦਾ ਹੈਗਾ। ਮੈਂ ਮੈਂ
ਉਹ ਤਾਂ ਉਹਦਾ ਸੜਕ ਤੋਂ ਉਰਾ ਰਹਿ ਜਾਂਦਾ।
ਅ ਤੋਬਾ।
ਚੀਮੇ ਤੱਕ ਆਉਂਦਾ ਹੈਗਾ ਇੱਧਰ ਨੂੰ।
ਹਾਂ,
ਉਹਦਾ ਨਾਲਾ ਨੂਲਾ ਵੀ ਉਹ ਹੋ
ਇਹ ਸਾ ਇਹ ਪਤਾ ਹੀ
ਆਹ
ਗਿਆ।
ਨਹੀਂ, ਜਿੱਧਰ ਨੂੰ ਢਾਲ ਹੁੰਦੀ ਉਧਰ ਨੂੰ ਲੰਘੀ ਜਾਂਦਾ।
ਸਟਾਪ ਸਟੂਪ ਪਿੰਡ ਵਾਲੇ ਸਾਰੇ ਸਾਰੇ ਮਾਰਦੇ ਜਿੱਥੇ ਬੰਨ ਟੁੱਟ ਗਿਆ ਜਿਹਦਾ।
ਹਾਂ, ਬਾਣੀ ਤਾਂ ਜੀ ਹੋਰ ਆ ਜਾਂਦਾ ਮਾੜੇ, ਆਪਣਾ ਪਿੰਡ ਵੀ ਡੁੱਬਦਾ।
ਉੱਥੇ ਤਾਂ ਆਪਣਾ ਕਈ ਕਈ ਕਿੱਲੇ ਮਰ ਗਏ।
ਹੂੰ।
ਮੀਂਹ ਵਾਲਾ ਡਿੱਗਿਆ ਬਾਈ।
ਬਾਹਲਾ ਡਿੱਗ ਗਿਆ ਬਾਈ ਮੀਂਹ ਤਾਂ, ਮੀਂਹ ਨੇ ਤਾਂ ਇੱਕ ਹੀ ਬੱਸ ਕਰਾ ਦੀ। ਇੱਥੇ ਇੱਥੇ ਤੀ ਇਹਨਾਂ ਦੇ ਪੇਟੀਆਂ ਪਹਿਲਾਂ।
ਮੈਂ ਵੀ ਹੁਣ ਆਈ ਉਧਰ, ਮੈਂ ਤੂੰ ਤੇ ਪਾਣੀ ਨਹੀਂ। ਹਾਂ ਤਾਂ ਬਾਹਰ ਜਾਂਦਿਆਂ ਡਰ ਲੱਗਦਾ ਕੋਈ ਵਿੱਚ ਹੀ ਨਾ ਬੈਠਾ ਹੋਵੇ।
ਸਾਡੇ ਉਹ ਕੋਠੀ ਕਿੰਨੀ ਮਾਰਨੀ ਪੈਂਦੀ ਆ ਉਧਰ ਵੀ ਹੀਤ।
ਹੂੰ। ਇਹ ਤਾਂ ਉਹ ਆ ਤਾਂ ਆਹ ਕੀ ਕਹਿੰਦੇ ਚੀਕੂ, ਘਰੇ ਨਿੰਬੂ ਲਾਇਆ ਇੱਕ, ਇੱਥੇ ਅੰਬ ਜਿਹੜਾ ਲਾਇਆ, ਪਤਾ ਨੀ ਕਿੱਧਰ ਨੂੰ ਵਗ ਵੁਗ ਗਿਆ ਉਹ।
ਕਿਹੜਾ ਕੀ ਚੀਕੂ ਆ।
ਉਹ ਮਸੰਮੀਆਂ ਦਾ
ਹੁਣ ਅੰਬ ਦਾ ਭਾਲ ਕਿੱਧਰ ਵਗ ਗਿਆ?
ਆਹ ਤੇ ਅੰਬ ਦਾ ਤਾਂ ਇੱਥੇ ਲਾਇਆ ਸੀ, ਇੱਧਰ ਲਾਇਆ ਸੀ ਕਿਤੇ, ਵਿੱਚ ਹੀ ਕੱਖਾਂ ਦੇ ਰੋਲ ਰਲ ਗਿਆ।
ਅੱਛਾ, ਇੱਧਰ ਆ। ਆ ਅੰਗੂਰਾਂ ਨੀ ਲਾਇਆ।
ਹੋਰ ਉਹਨਾਂ ਲੱਭਿਆ ਨੀ ਕੋਈ।
ਉਹ ਹੋਇਆ ਕੱਖਾਂ ਨੇ ਦੱਬ ਲਿਆ।
ਕਿੱਥੇ?
ਉਹ ਅੰਗੂਰਾਂ ਦੀ ਵੇਲ ਜੀ ਲਵੇ ਆਹ ਤੀ।
ਹਾਂ, ਉਹ ਸੀ।
ਆਹ ਦੇ।
ਹੂੰ, ਆਹ ਮਸੰਮੀਆਂ ਦਾ ਲਾਇਆ ਸੀ।
ਸਮਾਰਨ ਵਾਲਾ ਹੀ ਆ ਸਾਰਾ ਕੁਛ।
ਉਹ ਗਿਆ ਅੱਜ ਦਾ ਕਰੀ ਕੁਲਦੀਪ ਤੋਂ ਦਵਾਈ ਲਿਆਏ, ਉਹ ਤਾਂ ਕਰਿਆ ਤੇ ਕੋਈ ਥੁੜ ਗਈ ਦਵਾਈ।
ਆਹ ਉੱਥੋਂ ਚੱਕ ਕੇ ਲਿਆ ਤੀ।
ਹੂੰ। ਉਹ ਬੇਰੀ ਲਾਤੀ ਤੇ ਹਰਕੀਤ ਨੂੰ ਵੀ ਬੇਰ ਖਾ ਲਿਆ ਕਰਨਗੇ। ਉਹਦੇ ਕਿੰਨੀਆਂ ਹਰੀਆਂ ਹੋ ਗਈਆਂ ਤੇ ਹਿੜਕਾਂ ਸਿੱਟੀਆਂ ਸੀ। ਆਹ ਵੇਲ ਉਰੇ ਦੀ ਵੀਹ ਕੱਦੂ ਲੱਗੇ ਇਹਦੇ ਬੂਟਾ ਉੱਤੇ ਹੈਰਾਨ ਮੰਨ ਗਿਆ। ਕਹਿੰਦਾ ਇੰਨਾ ਫਲ ਚੱਕਿਆ ਨੇ, ਇਹ ਸਾਂ ਕਰਤੀ ਵਿਚਾਰੀ ਨੇ।
ਮੀਂਹ ਸਾਰਾ ਕੁਛ ਖਰਾਬ ਹੋ ਗਿਆ।
ਹੂੰ। ਇੰਨੇ ਥਾਂ ਤੇ ਫੈਲਰੀ ਹੋਈ ਸੀ, ਬੱਠਲ ਬੱਠਲ ਕੱਦੂਆਂ ਤੋੜਦੇ ਰੋਜ਼।
ਚਲੋ।
ਹੋਇਆ ਪਿਆ। ਤੁਹਾਨੂੰ ਐ ਹੋਇਆ ਵੀ ਕਿਤੇ ਸਾਡੇ ਹੀ ਹੋਇਆ ਪਿਆ ਬੁਰਾ ਹਾਲ ਇੰਨਾ।
ਹਾਂ, ਝਾੜੀ ਆ ਇਹ ਹੋ ਗਈ ਤੇ ਤਾਂ।
ਚੱਲ ਠੀਕ ਆ।
ਚੰਗਾ।
ਚਲੋ ਜੀ, ਆਪਾਂ ਜਾ ਆਏ ਸੀ, ਆਪਾਂ ਨਾ ਗਏ ਤੇ ਭੈਣ ਲਵੇ, ਉਹਦਾ ਪਤਾ ਲੈ ਕੇ ਆਏਂਗੇ, ਤੇ ਨਾਲੇ ਗਏ ਤੇ ਉੱਧਰ ਰਾਜ ਭੈਣ ਲਵੇ, ਭੂਆ ਲਵੇ ਵੀ ਆਏ, ਹਰਕੀਤ ਕੇ ਘਰੇ ਵੀ ਆਏ। ਪਿਛਲੀ ਵਾਰ ਤੁਸੀਂ ਨੇ ਕਮੈਂਟ ਕੀਤੇ ਵੀ ਤੁਸੀਂ ਹਰਕੀਤ ਕੇ ਕਿਉਂ ਨਹੀਂ ਗਏ ਹੈਗੇ, ਇੱਕ ਅਸੀਂ ਉੱਧਰ ਵੀ ਜਾਏ, ਇੱਕ ਸਾਡੇ ਲਵੇ ਟਾਈਮ ਹੈਗਾ ਸੀ। ਤੇ ਆਪਾਂ ਹੁਣ ਆ ਗਏ ਘਰੇ, ਸਾਢੇ ਪੰਜ ਹੋ ਗਏ ਤੇ ਆਪਣੀ ਆਵਾਜ਼ ਨਹੀਂ ਆਉਂਦੀ ਸੀ। ਆਪਾਂ ਨੇ ਲਿਆਂਦਾ ਮਾਈਕ। ਸਾਰੀਆਂ ਭੈਣਾਂ ਕਮੈਂਟ ਕਰਦੀਆਂ ਤੇ ਵੀ ਤੁਸੀਂ ਮਾਈਕ ਲੈ ਕੇ ਆਓ, ਵੀ ਤੁਹਾਡੀ ਆਵਾਜ਼ ਸਾਫ਼ ਨਹੀਂ ਆਉਂਦੀ ਹੈਗੀ, ਆਵਾਜ਼ ਨਹੀਂ ਆਉਂਦੀ ਹੈਗੀ, ਬਹੁਤ ਘੱਟ ਆਉਂਦੀ ਹੈਗੀ। ਹੁਣ ਆਪਾਂ ਮਾਈਕ ਲਾ ਕੇ ਆਪਾਂ ਵੀਡੀਓ ਬਣਾਇਆ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਕਿਵੇਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਡੈਡੀ ਹੱਸਦਾ ਗਾ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਕਿਸੇ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।